ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਤੇ ਸਵੇਰ ਦਾ ਹੋ ਗਿਆ ਜੀ ਟਾਈਮ, ਟਾਈਮ ਹੋ ਗਿਆ ਹੋਣਾ ਦਸ ਕੁ ਦਾ। ਹਾਂਜੀ, ਦਸ ਵੱਜਣ 'ਚ ਦਸ ਮਿੰਟ ਰਹਿੰਦੇ ਆ ਤੇ ਆਪਾਂ ਆ ਗਏ ਦੁਕਾਨ ਤੇ ਸਾਢੇ ਕੁ ਅੱਠ ਵਜੇ। ਹੋਰ ਵਧੀਆ ਜੀ, ਠੀਕ ਠਾਕ ਆ, ਵਾਹਿਗੁਰੂ ਦੀ ਕਿਰਪਾ, ਪਰਮਾਤਮਾ ਸਭ ਤੇ ਮਿਹਰ ਕਰੇ। ਤੇ ਜਿਹੜੇ ਚੈਨਲ ਤੇ ਨਵੇਂ ਜੁੜਦੇ ਆ, ਜਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਹਾਂਜੀ, ਤੇ ਜਿਵੇਂ ਕਿ ਹਨਾ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੱਸਿਆ ਸੀਗਾ, ਸੂਟ ਕੱਟੇ ਸੀਗੇ ਹਨਾ, ਇਹ ਗੁੜੀਆ ਤਾਂ ਆ ਗਈ ਆ, ਬਹਿ ਗਈ ਆ ਸਿਲਾਈ ਕਰਨ ਵਾਸਤੇ। ਦੂਸਰੀ ਮੈਡਮ ਹਾਲੇ ਨਹੀਂ ਆਈਗੀ ਤੇ ਆਪਾਂ ਵੀ ਸਾਰੇ ਸਿਲਾਈ ਕਰਨੇ ਸੀਗੇ, ਤਿੰਨ ਚਾਰ ਆਏ ਪਏ ਆਪਣੇ ਕੋਲ। ਦੇਖਦੇ ਹਾਂ ਅੱਜ ਜਿੰਨਾ ਕੁ ਹੋਏ ਕਰਾਂਗੇ, ਅੱਗੇ ਤੱਕ ਜਾਈਦਾ ਹਨਾ ਜੀ, ਫਿਰ ਫਿਰ ਸਾਰੇ ਭੱਜ ਭੱਜ ਕੇ ਕੰਮ ਕੇਰਾਂ ਨਿਬੇੜ ਕੇ ਆਈਦੇ ਆ। ਤੇ ਹੋਰ ਵਧੀਆ ਜੀ, ਠੀਕ ਠਾਕ ਹਨਾ। ਇੱਕ ਮੀਂਹ ਆ ਗਿਆ ਸੀਗਾ ਜੀ ਆਪਣੇ, ਡੇਲੀ ਆ ਜਾਂਦਾ ਮੀਂਹ ਤਾਂ, ਸ਼ਿਮਲਾ ਹੀ ਬਣਾ ਰੱਖਿਆ ਰੱਬ ਨੇ। ਚਲੋ ਚੰਗੀ ਗੱਲ ਆ ਜੀ, ਵਧੀਆ ਠੰਡਾ ਮੌਸਮ ਰਹਿੰਦਾ। ਬਹੁਤ ਗਰਮੀ 'ਚ ਮੱਚੇ ਆ ਜੀ ਪਹਿਲਾਂ। ਤੇ ਇਹਦੇ ਨਾਲ ਦੇ ਸੂਟ ਜਿਹੜਾ ਅੱਜ ਮੈਂ ਕਰੀ ਕੀਤਾ, ਆਪਾਂ ਬਹੁਤ ਵੇਚੇ ਆ ਜੀ। ਵਧੀਆ ਕਾਟਨ ਦਾ ਸਟੱਫ ਹੈ ਜੀ ਇਹ। ਤੇ ਆਪਾਂ ਇਸ ਤਰ੍ਹਾਂ ਲੈਸ ਲਾ ਕੇ ਸਟਿਚ ਕੀਤਾ ਸੀਗਾ ਤੇ ਪੌਂਚਿਆਂ ਤੇ ਵੀ ਡਿਜ਼ਾਈਨ ਬਣਾਇਆ ਸੀ। ਤੇ ਹੁਣ ਤਾਂ ਕੁਛ ਕੁ ਪੀਸ ਸੀਗੇ, ਉਹ ਵੀ ਵਿਕ ਗਏ ਰੱਖੜੀ ਤੇ, ਨਹੀਂ ਹੋਰ ਹੈਗੇ ਆ। ਤੇ ਜੇ ਕਿਸੇ ਨੇ ਮੇਰੀ ਭੈਣ ਨੇ ਲੈਣਾ ਹੋਇਆ ਤਾਂ ਆਪਾਂ ਮੰਗਵਾ ਦਿਆਂਗੇ, ਕੋਈ ਚੱਕਰ ਨਹੀਂ ਜੀ ਇਹੋ ਜਿਹਾ। ਬਾਕੀ ਵਧੀਆ ਜੀ, ਠੀਕ ਠਾਕ। ਆਪਾਂ ਤੁਹਾਨੂੰ ਫਿਰ ਥੋੜ੍ਹੇ ਚਿਰ ਦੇ ਵਿੱਚ ਮਿਲਦੇ ਹਾਂ ਜੀ। ਠੀਕ ਠਾਕ। ਹਾਂ, ਕੀ ਹੋਏ? ਹਾਂਜੀ, ਅੱਜ ਆਪਾਂ ਦੁਕਾਨ ਤੇ ਬਣਾਈ ਜੀ ਚਾਹ। ਇੱਥੇ ਫਿਰ ਸਕੂਲੋਂ ਆ ਕੇ ਸਹਿਜ ਇੰਡਕਸ਼ਨ ਘਰੋਂ ਚੱਕ ਲਿਆਇਆ ਤੇ ਸਾਰਾ ਕੁਛ ਵਿਚਾਰਾ ਇੱਥੇ ਹੀ ਲਿਆਇਆ। ਚਾਹ ਮਿੱਠਾ ਉਹ ਇਹਦੇ 'ਚ ਪਾ ਲਿਆਇਆ, ਡੱਬੇ 'ਚ ਪਾਣੀ ਹੋਇਆ ਇਹ 'ਚ ਪਾ ਲਿਆਇਆ। ਤੇ ਚਾਹ ਫਿਰ ਮੈਂ ਪੁਣ ਕੇ ਕੱਪ 'ਚ ਬਣਾ ਲਈ। ਭਾਜੀ ਤੁਹਾਡੇ ਘਰੇ ਆਣੇ ਸੀ ਤੇ ਮੀਂਹ ਬਹੁਤ ਆਇਆ ਸੀਗਾ, ਸਾਰੇ ਨਾ ਗਿੱਲਾ ਹੋਇਆ ਪਿਆ ਸੀ ਥਾਂ। ਫਿਰ ਮੈਨੂੰ ਐਂ ਲੱਗਿਆ ਵੀ ਜੇ ਮੈਂ ਤੁਰ ਕੇ ਗਈ ਮੈਂ ਡਿੱਗ ਨਾ ਪਵਾਂ। ਪੁੱਤ ਕੁਛ ਖਾਣ ਨੂੰ ਵੀ ਚੱਕ ਲਿਆ ਨਾਲ। ਭਾਂਡੇ ਤਾਂ ਕੋਈ ਨਹੀਂ, ਰੱਖ ਲਾਂਗੇ, ਫਿਰ ਸਾਰੇ ਇਕੱਠੇ ਲੈ ਜਾਂਦੇ। ਫਿਰ ਆਹ ਲੈ ਜਾ ਪਹਿਲਾਂ, ਇੱਕ ਬਾਟੀ ਲਿਆ ਦੀ ਪੁੱਤ ਬਣਿਆ ਮੈਨੂੰ ਚੰਗਾ।
ਆ ਵੀ ਧੋਣ ਵਾਲਾ ਨਾ।
ਹਾਂ, ਤੇ ਆ ਵੀ ਕੱਪ ਛੋਟਾ ਹੈਗਾ।
ਤੇ ਛੋਟੇ ਜਿਹਾ ਆਪਾਂ ਦੁੱਧ ਤਾਂ ਨਹੀਂ ਪੀਵਾਂਗੇ।
ਬਾਟੀ ਲਿਆ ਦੀ ਨਾ, ਆਈਂ ਲੈ ਜਾ ਕੋਈ ਨੀ, ਸਿੰਕ 'ਚ ਹੀ ਰੱਖ ਦੀ ਸਾਰੇ। ਨਾਲੇ ਬਿੱਸੂ ਲਿਆਈ ਤੇ ਨਾਲੇ ਉਹ ਲਿਆਈ, ਬਾਟੀ ਲਿਆਈ ਬਸ। ਹਾਂਜੀ, ਪਹਿਲਾਂ ਵਿਚਾਰਾ ਸਹਿਜ ਸਾਰਾ ਕੁਛ ਚੱਕ ਕੇ ਲਿਆਇਆ ਜੀ ਹਨਾ, ਤੇ ਹੁਣ ਗਾਂਹ ਰੱਖ ਕੇ ਆਉਂਦਾ ਭਾਂਡੇ ਅੱਧੇ ਕੁ, ਫਿਰ ਚਾਹ ਪੀਂਦੇ ਆ। ਬਿੱਸੂ ਜ਼ਰੂਰ ਲਿਆਈ, ਬਿੱਸੂ ਲਿਆਈ, ਟਾਣ ਦੇ ਉੱਤੇ ਪਏ ਆ ਡੱਬੇ 'ਚ, ਉਹ ਕੱਢ ਲਈ ਕਢਾਏ ਵੇ।
ਤੇ ਮੇਰੇ ਵਾਸਤੇ ਕਢਾਏ ਵੇ ਲਿਆ ਦੀ। ਤੇ ਹੈ ਨਾ ਜੀ, ਫਿਰ ਵਿਚਾਰੀ ਨੇ ਸਮਾਨ ਚੱਕ ਕੇ ਲਿਆਈ ਪਹਿਲਾਂ, ਫਿਰ ਇੱਥੇ ਮੈਂ ਇੰਡਕਸ਼ਨ ਲਾ ਕੇ ਚਾਹ ਬਣਾ ਲਈ। ਮੈਂ ਤੁਹਾਡੇ ਭਾਜੀ ਨੂੰ ਪੁੱਛਿਆ, ਮੈਂ ਕਿਹਾ ਵੀ ਹੈ ਨਾ ਇੱਥੇ ਲੱਗ ਜੂਗਾ ਉਹ ਇੰਡਕਸ਼ਨ? ਕਹਿੰਦੇ ਹਾਂ ਲੱਗ ਜੂਗਾ, ਹੈ ਨਾ ਜੀ। ਅਤੇ ਠੀਕ ਹੈ ਜੀ ਫਿਰ। ਅਤੇ ਜੀ ਅਗਲਾ ਕਹਿ ਦਿੰਦਾ ਵੀ ਕੁੜੀਆਂ ਕੰਮ ਨਹੀਂ ਕਰਾਉਂਦੀਆਂ ਸਕੂਲ ਆਉਣ ਸਾਰ। ਮੈਂ ਕਿਹਾ ਵੀ ਚੱਲ ਪੁੱਤ ਆਪਾਂ ਘਰੇ ਚੱਲੀਏ ਅਤੇ ਮੈਂ ਤੈਨੂੰ ਚਾਹ ਬਣਾ ਕੇ ਦਿਆਂ, ਰੋਟੀ ਪਾਣੀ ਤਾਂ ਵਧੀਆ ਬਣਾ ਕੇ ਵੀ ਰੋਟੀ ਖਾ ਵੀ ਲੈਂਦੀ ਹੁੰਦੀ, ਕਿਤੇ ਨਹੀਂ ਵੀ ਖਾਂਦੀ, ਕਿਤੇ ਬਿਸਕੁਟ ਬੁਸਕੁਟ ਹੀ ਖਾ ਲੈਂਦੀ ਹੈ ਅਤੇ ਜਾਂ ਕੋਈ ਫਲ ਫਰੂਟ ਖਾ ਲੈਂਦੀ। ਨਹੀਂ ਮੰਮੀ, ਆਪਾਂ ਚਾਹ ਪੀਂਦੇ ਹੀ ਨਹੀਂ, ਡੈਡੀ ਆਏ ਤੋਂ ਚਾਹ ਬਣਾ ਲਾਂਗੇ, ਅਤੇ ਵੀ ਗਿੱਲਾ ਥਾਂ ਦੀ ਵੀ ਤੂੰ ਡਿੱਗ ਪਏਂਗੀ, ਅਤੇ ਕਹਿੰਦੀ ਤੂੰ ਰਹਿਣ ਦੇ ਜਾਣ ਨੂੰ ਘਰੇ। ਅਤੇ ਮੈਂ ਕਿਹਾ ਚੱਲ। ਫਿਰ ਮੈਂ ਆਪਦੇ ਮਨ ਨਾਲ ਸੋਚਿਆ, ਮੈਂ ਵਿਚਾਰੀ ਤੜਕੇ ਦੀ ਗਈ ਵੀ ਹੈ, ਭੁੱਖੀ ਹੈ। ਅਤੇ ਫਿਰ ਹੌਲੀ ਹੌਲੀ ਸਾਰਾ ਕੁਛ ਮੈਂ ਇੱਥੇ ਮੰਗਾ ਲਿਆ, ਤਿੰਨ ਗੇੜੇ ਲੱਗ ਗਏ ਉਹਨੂੰ। ਫਿਰ ਇੱਥੇ ਲਿਆਈ, ਫਿਰ ਚਾਹ ਬਣਾਈ ਅਤੇ ਹੁਣ ਉਹਨੂੰ ਵਿਚਾਰੀ ਨੂੰ ਮੈਂ ਚਾਹ ਠਾਰ ਕੇ ਦਿੰਦੀ ਹਾਂ। ਅਤੇ ਇਹੀ ਤਾਂ ਜੀ ਸਹੀ ਗੱਲ ਆ, ਕੁੜੀਆਂ ਦਾ ਸੁੱਖ ਹੁੰਦਾ, ਧੀਆਂ ਮਾਂ ਪਿਓ ਨੂੰ ਬਹੁਤ ਸੁੱਖ ਦਿੰਦੀਆਂ। ਸੱਚ ਹੀ ਕਿਹਾ ਜੀ ਕਿਸੇ ਸਿਆਣੇ ਨੇ, ਧੀਆਂ ਦਾ ਬਹੁਤ ਜ਼ਿਆਦਾ ਸੁੱਖ ਹੁੰਦਾ। ਅਤੇ ਮੈਨੂੰ ਤਾਂ ਹੈਗਾ ਹੀ ਹੈ ਜੀ, ਤੁਹਾਨੂੰ ਪਤਾ ਹੀ ਹੈ, ਮੇਰਾ ਤਾਂ ਵਿਚਾਰੀ ਬਹੁਤ ਕਰਦੀ ਆ। ਬੈਗ ਵੀ ਇੱਥੇ ਰੱਖ ਗਈ, ਟਿਫਨ ਬੋਤਲ ਘਰੇ ਲੈ ਗਈ ਸੀਗੀ। ਚੱਲ ਮੈਂ ਕੋਈ ਗੱਲ ਨਹੀਂ, ਚਲੋ ਜੀ, ਪਰਮਾਤਮਾ ਚੰਗੇ ਵੀ ਉਹਦੀ ਕਿਰਪਾ ਨਾਲ ਅਤੇ ਮਾੜੇ ਵੀ ਉਹਦੀ ਕਿਰਪਾ ਨਾਲ, ਜੋ ਕਰਦਾ ਵਧੀਆ ਹੀ ਕਰਦਾ ਜੀ। ਚਲੋ ਆਪਾਂ ਪੀ ਲਈਏ ਚਾਹ, ਫਿਰ ਤੁਹਾਨੂੰ ਮਿਲਦੇ ਹਾਂ। ਉਹ ਆਉਂਦਾ ਹਲੇ ਵਿਚਾਰਾ ਸਮਾਨ ਚੱਕੀ ਲਿਆ ਪੁੱਤ। ਹੁਣ ਅਸੀਂ ਚਾਹ ਪੀ ਲਈਏ ਜੀ ਅਤੇ ਤੁਹਾਨੂੰ ਫਿਰ ਮਿਲਾਂਗੇ, ਠੀਕ ਹੈ ਜੀ।
ਇੰਡਕਸ਼ਨ ਹਲੇ ਗਰਮ ਹੈ।
ਹਾਂ ਹਾਲਾ ਦੇਖੋ ਜੀ, ਅੱਜ ਵੀ ਆਪਣੇ ਮੀਂਹ ਬਹੁਤ ਆ ਗਿਆ ਜੀ। ਇੱਧਰ ਤਾਂ ਪਾਣੀ ਆਇਆ ਆ ਰਿਹਾ ਸੀਗਾ, ਕਿਉਂ ਬਾਹਰੋਂ ਬਾਹਰ ਇਕੱਲਾ ਹੀ ਰਹਿ ਗਿਆ ਅਤੇ ਇਸ ਤਰ੍ਹਾਂ ਵਾਛੜ ਆ ਜਾਂਦੀ ਅੰਦਰ। ਅਤੇ ਇੱਧਰ ਆ ਸੀ ਜੀ, ਕੋਈ ਹਾਲ ਨਹੀਂ। ਬਣਾਈ ਪੁੱਤ ਉੱਥੇ ਬਾਹਰ 'ਚ ਜਾ ਕੇ ਓਏ, ਉਰੇ ਉਰੇ ਫ ਇੱਧਰਲੇ ਪਾਸੇ ਹੱਥ ਲਾ ਲਾ, ਉਰੇ ਨਾ ਕਰੀ ਹੱਥ ਕੈਮਰੇ।
ਕੈਮਰਾ ਨਾ ਗਿੱਲਾ ਹੋ ਜਾਏ। ਆਹ ਦੇਖੋ ਜੀ, ਸਾਡੇ ਮੀਂਹ ਆ ਰਿਹਾ ਬਹੁਤ ਜ਼ਿਆਦਾ ਤੇ
ਬਹੁਤ ਚੌਥੀ ਪੰਜਵੀਂ ਵਾਰ ਤੜਕੇ ਦੀ, ਤੜਕੇ ਦਾ ਹੀ ਆਈ ਜਾਂਦਾ।
ਹੈਂ।
ਵਾਹ ਵਾਹ ਕਰਦੀ। ਅੱਜ ਤਾਂ ਚਾਹ ਵਾਲੇ ਭਾਂਡੇ ਸਾਡੇ ਦੁਕਾਨ ਤੇ ਖਿਲਰੇ ਪਏ, ਅੱਜ ਚਾਹ ਇੱਥੇ ਹੀ ਪੀਤੀ ਹੈ ਜੀ।
ਆਹ ਦੇਖੋ ਚਾਹ ਵਾਲੇ ਭਾਂਡੇ।
ਤੂੰ ਪੀ ਲਈ ਚਾਹ ਸਾਰੀ?
ਮੈਂ ਪੀ ਲਈ ਮੈਂ ਥੋੜੀ।
ਚੱਲ ਫਿਰ ਭਾਂਡੇ ਥੱਲੇ ਰੱਖ ਕੇ ਤੇ ਬਿਸਕੁਟ ਖਾ ਲਾ। ਚਲੋ ਠੀਕ ਹੈ ਜੀ, ਮਿਲਦੇ ਹਾਂ।
ਤੇ ਆ ਮੇਰੀਆਂ ਚੱਪਲਾਂ ਖੁੱਲ ਮੇਰੇ ਆ ਦੇਖੋ।
ਸਾਰੀ ਗਲੀ ਭਰ ਗਈ ਪਾਣੀ ਦੀ ਜੀ, ਦੇਖੋ ਇੱਧਰ। ਇੰਨਾ ਮੀਂਹ ਬਹੁਤ ਜ਼ਿਆਦੇ, ਅੱਜ ਤਾਂ ਜਮਾਂ ਹੱਦ ਹੀ ਹੋ ਗਈ।
ਸਹਿਜ ਬੈਠਾ ਬਿਸਕੁਟ ਖਾਈ ਜਾਂਦਾ। ਅੱਜ ਮੇਰੇ ਪੁੱਤ ਨੇ ਸਮਾਨ ਚੱਕ ਕੇ ਲਿਆਂਦਾ ਤਾਂ ਅਸੀਂ ਚਾਹ ਕਰਕੇ ਪੀ ਲਈ। ਡੈਡੀ ਦਾ ਤਾਂ ਐ ਨਹੀਂ ਪਤਾ ਹਨੇਰੇ ਹੋਏ ਆਵੇ ਘਰੇ। ਕੰਮ ਧੰਦੇ ਇਹੋ ਜਿਹੇ ਹੁੰਦੇ ਆ ਹਨਾ ਜੀ, ਤੁਹਾਨੂੰ ਪਤਾ ਹੀ ਹੈ।